ਦੇ ਮਾਲਿਕ, ਸਭ ਦਾ ਅਵਤਾਰ, ਰੂਹਾਨੀਅਤ ਦੇ ਭੰਡਾਰ, ਕਲਯੁਗ ਕੇ ਮੋਹਿਤ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੀਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੇ ਹੋਏ ਮਹਾਬੋਲ ਹਨ ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਬਖਸ਼ਿਸ਼ ਕਰ ਰਹੇ ਨੇ, ਪਰਮੇਸ਼ਰ ਕਿਸ ਤਰ੍ਹਾਂ ਦਾ ਹੈ ਜੋ ਕਦੇ ਵੀ ਪਾਲਣਾ ਤੋਂ, ਜਨਮ ਤੋਂ, ਸੰਭਾਲ ਤੋਂ ਸਾਡੇ ਤੋਂ ਦੂਰ ਨਹੀਂ ਹੁੰਦਾ। ਜੋ ਥੋੜੀ ਦੇਰ ਲਈ ਸਾਥੀ ਹੈ ਸਾਡਾ, ਉਹ ਸਾਥੀ ਨਹੀਂ ਹੈ। ਸਾਥੀ ਉਹੀ ਹੈ ਜੋ ਸਦੀਵੀ ਰਹਿੰਦਾ ਹੈ। ਇਹ ਉਪਦੇਸ਼ ਮੁੱਖ ਭਾਵ ਵਿੱਚ ਦਿੱਤਾ ਹੈ। ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਜਹ ਜਹ ਪੇਖੋ ਤਹ ਹਜ਼ੂਰ, ਦੂਰ ਕਤਹੂ ਨਾ ਜਾਈ। ਰਵ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ।
ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ, ਮੈਂ ਜਿੱਥੇ ਜਿੱਥੇ ਵੀ ਦੇਖਦਾ ਹਾਂ ਤੂੰ ਉੱਥੇ ਹੀ ਹਜ਼ੂਰ ਮੌਜੂਦ ਹੈ, ਸਾਹਮਣੇ ਹੈ, ਹਜ਼ੂਰ ਹੈ, ਦੂਰ ਕਤਹੂ ਨਾ ਜਾਈ। ਕਦੇ ਵੀ ਤੂੰ ਸਾਡੇ ਤੋਂ ਦੂਰ ਹੁੰਦਾ ਨਹੀਂ। ਜੇ ਉਹ ਦੂਰ ਹੋ ਗਿਆ ਤੇ ਅਸੀਂ ਹੈ ਹੀ ਨਹੀਂ। ਉਦੋਂ ਸਰੀਰ ਹੁੰਦਾ ਹੈ, ਅਸੀਂ ਨਹੀਂ ਹੁੰਦੇ। ਸਰੀਰ ਵਿਹੜੇ ਵਿੱਚ ਪਿਆ ਹੁੰਦਾ ਹੈ, ਆਲੇ ਦੁਆਲੇ ਰੋਂਦੇ ਹੁੰਦੇ ਨੇ ਲੋਕ, ਮਗਰ ਪਰਮੇਸ਼ਰ ਦੂਰ ਹੋ ਜਾਂਦਾ ਹੈ। ਬਸ ਉਹ ਉਹ ਹੁੰਦਾ ਉਦੋਂ ਦੂਰ ਹੋਣਾ। ਤੂੰ ਕਦੇ ਵੀ ਦੂਰ ਨਹੀਂ ਹੁੰਦਾ, ਮੈਂ ਜਿੱਥੇ ਦੇਖ ਰਿਹਾ ਉੱਥੇ ਤੂੰ ਹੈ ਹਜ਼ੂਰ ਹੈ। ਹਜ਼ੂਰ ਕਤ ਦੂਰ ਬਤਾਵੋ, ਧੁੰਦਰ ਬੰਧੋ ਸੁੰਦਰ ਭਾਵੋ। ਕਬੀਰ ਸਾਹਿਬ ਕਹਿੰਦੇ ਨੇ ਤੁਸੀਂ ਦੂਰ ਕਹਿ ਰਹੇ ਹੋ, ਧਾਰਮਿਕ ਲੋਕਾਂ ਨੂੰ ਕਹਿੰਦੇ, ਉਹ ਤਾਂ ਬਿਲਕੁਲ ਮੇਰੇ ਨੇੜੇ ਹੈ, ਸਾਹਮਣੇ ਹਰ ਵਕਤ ਹੈ, ਹਰ ਵਕਤ ਹੈ। ਜਹ ਜਹ ਪੇਖੋ, ਪਰ ਮੈਂ ਜਿੱਥੇ ਦੇਖਦਾ ਹਾਂ। ਇਹ ਕਿਵੇਂ ਹੁੰਦਾ ਹੈ? ਗੁਰੂ ਸਾਹਿਬ ਦਾ ਕਿਉਂ ਹੈ, ਸਾਡਾ ਕਿਉਂ ਨਹੀਂ ਹੁੰਦਾ? ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਸ੍ਰੀ ਰਾਗ ਦੀ ਬਾਣੀ ਦੇ ਵਿੱਚ ਕਹਿੰਦੇ ਨੇ, ਸਿਦਕ ਕਰ ਸਿਜਦਾ ਮਨ ਕਰ ਮਕਸੂਦ, ਜਹ ਧਿਰ ਦੇਖੋ ਤਹ ਧਿਰ ਮੌਜੂਦ। ਜਹ ਧਿਰ ਜਿਹੜੇ ਪਾਸੇ ਧਿਰਾਂ ਹੁੰਦੀਆਂ ਨੇ, ਦੋ ਧਿਰਾਂ ਨੇ, ਤਿੰਨ ਧਿਰਾਂ ਨੇ ਪਾਸੇ, ਮੈਂ ਜਿੱਥੇ ਵੀ ਦੇਖਦਾ ਉੱਥੇ ਹੀ ਮੌਜੂਦ ਹਜ਼ੂਰ, ਇੱਕੋ ਹੀ ਚੀਜ਼ ਹੈ। ਹਜ਼ੂਰ ਵੀ ਸਾਡੀ ਭਾਸ਼ਾ ਦਾ ਲਫ਼ਜ਼ ਨਹੀਂ ਹੈ, ਮੌਜੂਦ ਵੀ ਨਹੀਂ ਹੈ। ਇਹ ਅਰਬੀ ਪਾਰਸੀ ਵਿੱਚੋਂ ਆਏ ਹੋਏ ਨੇ, ਲਿਖੇ ਗੁਰਮੁਖੀ ਵਿੱਚ ਨੇ। ਬਹੁਤ ਸਾਰੀ ਬਾਣੀ ਗੁਰਮੁਖੀ ਵਿੱਚ ਲਿਖਤ ਹੈ, ਮਗਰ ਭਾਵ ਸਾਡੇ ਸਾਰੇ ਉਹਦੇ ਨੇ। ਯਕ ਅਰਜ਼ ਗੁਫਤਮ ਪੇਸ਼ ਤੋ ਗੋਸ ਕੁਨ ਕਰਤਾਰ, ਹੱਕਾ ਕਬੀਰ ਰਹੀਮ ਤੂੰ ਬੇਐਬ ਪਰਵਰਦਗਾਰ, ਸਾਰੇ ਲਫ਼ਜ਼ ਬਾਹਰ ਦੇ। ਜਹ ਜਹ ਪੇਖੋ ਸਿਦਕ ਕਰ ਸਿਜਦਾ, ਤੇਰੀ ਸਰਦਾ ਹੈ ਜਿਹੜੀ ਉਹਨੂੰ ਸਿਜਦਾ ਹੈ, ਉਹਨੂੰ ਨਮਸਕਾਰ ਹੈ। ਸਿਜਦਾ ਕਹਿੰਦੇ ਨੇ ਨਮਸਕਾਰ ਕਰ। ਜੇ ਤੇਰੇ ਅੰਦਰ ਭਾਵਨਾ ਨਾ, ਸਮਝੋ ਪਰਮਾਤਮਾ ਨੂੰ ਨਮਸਕਾਰ ਹੋ ਗਈ। ਮਨ ਕਰ ਮਕਸੂਦ, ਮਨੋਰਥ ਬਣਾ ਵੀ ਮੈਂ ਪਰਮੇਸ਼ਰ ਨੂੰ ਹਾਲ ਉਹਦਾ ਮਿਲਣਾ ਪ੍ਰਯੋਜਨ ਬਣਾ। ਮਕਸੂਦ ਵਿਸ਼ਵਾਸ ਸਰਦਾ ਮਨ ਦੀ ਐਸੀ ਬਣੇ, ਮੈਂ ਦੇਖਣਾ ਹੈ, ਮਿਲਣਾ ਹੈ, ਹੋਰ ਕੁਝ ਹੋਵੇ ਨਾ ਹੋਵੇ। ਮੈਂ ਫਿਰ ਜਹ ਧਿਰ ਦੇਖੋ ਤਹ ਮੌਜੂਦ, ਹਰ ਪਾਸੇ ਦਿਖੇਗਾ।
ਕਹਿੰਦੇ ਰਵ ਰਹਿਆ ਸਰਬੱਤਰ ਮੈਂ ਦੂਰ ਕਤਹੂ ਨ, ਰਵ ਰਹਿਆ ਸਰਬੱਤਰ ਮੈਂ ਵਾਹਿਗੁਰੂ ਮਨ ਸਦਾ ਧਿਆਈ। ਕਰਨਾ ਕੀ ਹੈ? ਸਰਬੱਤਰ ਵਿੱਚ ਹੈ, ਇੰਨਾ ਹੀ ਤੁਹਾਡੇ ਵਿੱਚ ਹੈ, ਇੰਨਾ ਹੀ ਸਾਡੇ ਵਿੱਚ ਹੈ, ਉਤਨਾ ਹੀ ਹੈ, ਬਰਾਬਰ ਹੈ। ਪਰ ਕੀ ਕਰਨਾ ਕੀ ਹੈ? ਮਨ ਸਦਾ ਧਿਆਈ, ਉਸ ਨੂੰ ਮਨ ਸਾਡਾ ਹਮੇਸ਼ਾ ਯਾਦ ਕਰਦਾ ਰਹੇ, ਆਹ ਨਹੀਂ ਕਰਦਾ। ਮਨ ਕੀ ਮੁਖ ਵੀ ਨਹੀਂ ਕਰਦਾ। ਮਨ ਤਾਂ ਬਹੁਤ ਵੱਡੀ ਗੱਲ ਹੈ, ਮਨ ਕਰ ਜੇ, ਮਨ ਤਾਂ ਇੱਕ ਛਿਣ ਗਾਏ ਤਾਂ ਵੀ ਪਾਰ ਹੈ। ਮਨ ਸਦਾ ਧਿਆਈ, ਸਾਰਿਆਂ ਵਿੱਚ ਹੈ ਉਹ, ਮਨ ਧਿਆਉਂਦਾ ਨਹੀਂ। ਮਨ ਉਸ ਨੂੰ ਧਿਆਉਂਦਾ ਹੈ, ਉਸ ਨੂੰ ਯਾਦ ਕਰਦਾ ਜਿਹੜੇ ਛੱਡ ਕੇ ਜਾਣ ਵਾਲੇ ਨੇ, ਚਾਹੇ ਉਹ ਕਿਸੇ ਵੀ ਪ੍ਰਕਾਰ ਦੀ ਮਾਇਆ ਹੈ, ਉਹਨੂੰ ਯਾਦ ਕਰਦਾ ਹੈ। ਕਾਮ ਨਾ ਆਵੈ ਸੋ ਫਿਰ ਫਿਰ ਮੰਗੀ, ਉਹ ਉਹਨੂੰ ਨਹੀਂ ਯਾਦ ਕਰਦੇ ਜਿਹੜਾ ਹਮੇਸ਼ਾ ਸਾਡੇ ਅੰਦਰ ਰਹਿੰਦਾ ਹੈ, ਸਾਨੂੰ ਦੇ ਰਿਹਾ ਹੈ, ਸਾਡੀ ਸੰਭਾਲ ਕਰ ਰਿਹਾ ਹੈ, ਜਨਮ ਦਿੱਤਾ ਹੈ। ਕੋਈ ਪੰਜਾਹ ਸਾਲ ਤੋਂ ਸੱਠ ਸਾਲ ਤੋਂ ਜਿਤਨਾ ਵੀ ਕਿਸੇ ਦਾ ਇੱਥੇ ਸਮਾਂ ਆਇਆ ਨੂੰ ਹੋਇਆ, ਉਨੀ ਦੇਰ ਤੋਂ ਪਾਲਣਾ ਕਰ ਰਿਹਾ ਹੈ, ਖਾਣ ਨੂੰ ਦੇ ਰਿਹਾ। ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਅਸੀਂ ਸਮਝਦੇ ਹਾਂ ਅਸੀਂ ਕਮਾ ਰਹੇ ਹਾਂ, ਅਸੀਂ ਖੇਤੀ ਕਰ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਨੌਕਰੀ ਕਰ ਰਹੇ ਹਾਂ, ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਕੁਝ ਨਹੀਂ ਸਾਡੇ ਕੋਲ ਹੋਣਾ। ਨਾ ਹੋਇਆ ਹੈ, ਨਾ ਹਮ ਕੀਆ ਨਾ ਕਰਾਂਗੇ। ਸਦਾ ਧਿਆਈ, ਮਨ ਸਦਾ ਧਿਆਈ, ਮਨ ਵਿੱਚ ਧਿਆ ਉਹਨੂੰ, ਮਨ ਧਿਆਵੇ ਉਹਨੂੰ, ਮਨ ਯਾਦ ਕਰੇ। ਇਹ ਕੰਮ ਕਰਨਾ ਹੈ। ਈਤ ਊਤ ਨਹੀਂ ਵਿਛੁੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ। ਈਤ ਇੱਥੇ ਇਸ ਲੋਕ ਵਿੱਚ ਸਰੀਰ ਦੇ ਰਹਿੰਦੇ ਆ, ਊਤ ਪਰਲੋਕ ਵਿੱਚ ਰਹਿੰਦੇ ਆ, ਦੋਨੇ ਪਾਸੇ ਵਿਛੜਦਾ ਨਹੀਂ ਉਹ ਕਦੇ ਵੀ। ਅਸਲ ਵਿੱਚ ਉਹੀ ਹੈ ਜਿੰਦ, ਜੀਆ ਅੰਦਰ ਜੀਉ ਸਭ ਕਿਛ ਜਾਣ ਲਾ, ਉਹ ਹੈ ਉਹੀ ਜੀਵਨ ਕਾ ਦਾਤਾ ਹੈ। ਇਕੱਲੇ ਸਰੀਰ ਦਾ ਦਾਤਾ ਨਹੀਂ, ਉਹ ਜਿੰਦ ਦਾ ਦਾਤਾ। ਜਿੱਥੇ ਵੀ ਜਿੰਦ ਹੈ ਉਹ ਆਪ ਹੈ, ਜਿੱਥੇ ਵੀ, ਵੈਸੇ ਜੜ ਚੇਤਨ ਵਿੱਚ ਵੀ ਹੈ, ਸਾਰੇ ਕਿਤੇ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਈਤ ਊਤ ਇਸ ਲੋਕ ਵਿੱਚ ਵੀ ਨਹੀਂ ਵਿਛੜਦਾ, ਅੱਗੇ ਵੀ ਨਹੀਂ ਵਿਛੜਦਾ, ਨਾਲ ਹੈ, ਸੰਗ ਹੈ, ਸਹਾਈ ਹੈ, ਪ੍ਰਗਟ ਨਹੀਂ ਹੈ। ਬਸ ਪ੍ਰਗਟ ਕਰ ਲਿਆ ਜਿਹਨੇ ਉਹ, ਇਹ ਸਭ ਤੋਂ ਵੱਡਾ ਕਰਮ ਉਹ ਕਰ ਗਿਆ ਸਮਝੋ। ਈਤ ਊਤ ਗੁਰੂ ਵੀ, ਪਰਮਾਤਮਾ ਵੀ, ਕੋਈ ਸੰਤ ਹੋਵੇ, ਗੁਰਮੁਖ ਹੋਵੇ, ਉਹ ਵੀ, ਇਹ ਤਿੰਨੇ ਹੀ ਈਤ ਊਤ ਨਹੀਂ ਵਿਛੜਦੇ। ਉਹ ਜਵਿੰਦੇ ਵਿਛੜੈ, ਇਹ ਜਵਿੰਦੇ ਵਿਛੜੈ, ਉਹ ਮੋਇਆ ਨਾ ਜਾਈ ਛੋੜ। ਸੰਤਾਂ ਬਾਰੇ ਕਿਹਾ ਗੁਰੂ ਦੋਵੇਂ ਥਾਵ ਰੱਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਤੇ ਪਰਮਾਤਮਾ ਬਾਰੇ ਇੱਥੇ ਕਹੇ ਰਹੇ ਨੇ, ਈਤ ਊਤ ਨਹੀਂ ਵਿਛੁੜੈ ਸੋ ਸੰਗੀ ਗਣੀਐ, ਉਹਨੂੰ ਆਪਣਾ ਸੰਗੀ ਸਮਝ ਲੈ, ਗਣੀਐ, ਉਹਨੂੰ ਗਿਣਤੀ ਵਿੱਚ ਰੱਖ, ਉਹ ਸਾਡਾ ਸੰਗੀ ਹੈ। ਬਨ ਫਿਹਾਵਲੇ ਇੱਕ ਸਾਥੀ ਲੱਧਮ, ਡੱਖਣੇ ਵਾਲੀ। ਕਹਿੰਦੇ ਇਸ ਬੜੇ ਭਿਆਨਕ ਜੰਗਲ ਦੇ ਵਿੱਚ, ਵੈਸੇ ਸਾਨੂੰ ਇਹ ਭਿਆਨਕ ਜੰਗਲ ਲੱਗਦਾ ਹੈ, ਘਰ ਬਾਰ ਪਰਿਵਾਰ ਸੰਸਾਰ, ਕਦੇ ਭਿਆਨਕ ਜੰਗਲ ਲੱਗਿਆ ਹੋਵੇ ਕਿਸੇ ਗੁਰਮੁਖ ਨੂੰ, ਸਾਡੀ ਉਹਨੂੰ ਨਮਸਕਾਰ ਹੈ। ਉਹਨੂੰ ਜੰਗਲ ਲੱਗਿਆ ਹੋਵੇ, ਇਹ ਜੰਗਲ ਹੈ ਵੀ। ਬਨ ਸੇ ਸਦਨ ਸਭੈ ਕਰ ਸਮਝੋ ਮਨ ਹੀ ਮਾਹੇ ਉਦਾਸਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹ ਤਾਂ ਜੰਗਲ ਵਾਂਗੂ ਕਿਸੇ ਨੂੰ ਲੱਗਿਆ ਹੋਵੇ। ਨਾਮ ਉਸੇ ਦਿਨ ਆਏਗਾ ਜਿਸ ਦਿਨ ਇਹ ਹਰ ਚੀਜ਼ ਫਿੱਕੀ ਲੱਗਣ ਲੱਗ ਜਾਏ, ਹਰ ਚੀਜ਼ ਬੇਰਸ ਲੱਗੇ। ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਤਾਂ ਛੱਡੇਗਾ। ਜੇ ਅਜੇ ਮਿੱਠਾ ਲੱਗ ਰਿਹਾ ਹੈ ਨਹੀਂ ਛੱਡ ਸਕਦਾ, ਬਲਕਿ ਹੋਰ ਫਸ ਰਿਹਾ, ਜੋ ਜੋ ਉਮਰ ਵਧ ਰਹੀ ਹੈ ਫਸ ਰਿਹਾ ਹੈ। ਸਾਧ ਸੰਗਤ ਜੀ, ਜੋ ਗੁਰੂ ਦੀ ਕਿਰਪਾ ਦੁਆਰਾ ਦਿਖ ਰਿਹਾ ਹੈ ਉਹ ਚੀਜ਼ ਹੈ, ਫਸ ਰਿਹਾ ਹੈ, ਨਿਕਲ ਨਹੀਂ ਰਿਹਾ, ਮੰਗ ਰਿਹਾ ਹੈ, ਹੋਰ ਵਿਖੈ ਬਨ ਨੂੰ ਮੰਗ ਰਿਹਾ ਹੈ, ਫਿੱਕੇ ਨੂੰ ਮੰਗ ਰਿਹਾ ਹੈ, ਮਿੱਠੇ ਨੂੰ ਤਿਆਗ ਰਿਹਾ ਹੈ, ਜਿਹਨੂੰ ਮਿੱਠਾ ਸਮਝ ਰਿਹਾ ਹੈ, ਮੀਠੀ ਕਰ ਕਰ ਵਿਖਿਆ ਖਾਏ, ਖਾ ਰਿਹਾ ਹੈ। ਸਤਿਗੁਰੂ ਜੀ ਕਹਿੰਦੇ ਨੇ ਇਹ ਉਸ ਦਿਨ ਹੁੰਦਾ ਹੈ ਨਾਮ, ਇਹ ਬਿਖੈ ਵਨ ਹੈ, ਇਹ ਜੰਗਲ ਹੈ। ਕਹਿੰਦੇ ਇਹ ਅਵਸਥਾ ਬਨ ਪੀਹਾਵਲੇ ਹਿੱਕ ਸਾਥੀ ਲੱਧਮ, ਦੁੱਖ ਹਰਤਾ ਹਰ ਨਾਮਾ, ਜਿਹੜਾ ਸਾਰੇ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹਰੀ ਦਾ ਨਾਮ ਮੈਨੂੰ ਲੱਭ ਗਿਆ ਹੈ। ਹਉ ਬਲ ਬਲ ਜਾਈ ਸੰਤ ਪਿਆਰੇ, ਮੈਂ ਗੁਰਮੁਖਾਂ ਤੋਂ ਕੁਰਬਾਨ ਜਾਵਾਂ, ਗੁਰੂ ਤੋਂ ਕੁਰਬਾਨ ਜਾਵਾਂ, ਜਿਨ੍ਹਾਂ ਕਰਕੇ ਇਹ ਮਿਲਿਆ ਮਿਲਿਆ ਹੈ, ਜਿਨ੍ਹਾਂ ਕਰਕੇ ਇਹ ਅਵਸਥਾ ਬਣੀ ਹੈ। ਸ਼ਬਦ ਵਿੱਚ ਵੀ ਆਖਾਈ ਅਰ ਵਿੱਚ ਆਹੀ ਕਹਿਣਗੇ ਵੀ ਮੈਨੂੰ ਉਹਨਾਂ ਸਾਧਾਂ ਦੀ ਧੂੜ ਦੇ ਜਿਹੜੇ ਤੇਰੇ ਨੇ। ਕਹਿੰਦੇ ਸੋ ਸੰਗੀ ਗਣੀਐ, ਉਹਨੂੰ ਸੰਗੀ ਗਣ ਲੈ, ਇਹ ਬਿਨ ਸਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ। ਬਿਨ ਸਜਾਏ ਜੋ ਨਿਮਖ ਮੈਂ, ਇੱਕ ਛਿਨ ਵਿੱਚ ਨਿਮਖ ਜਾਏ, ਖਤਮ ਹੋ ਜਾਏ ਜਿਹੜੀ ਚੀਜ਼, ਉਹਨੂੰ ਸੰਗੀ ਨਾ ਗਣੀ। ਕੋਈ ਵੀ ਚੀਜ਼ ਨਹੀਂ ਜਿਹੜੀ ਐਸੀ ਨਿਮਖ ਵਿੱਚ, ਹਰ ਚੀਜ਼। ਚਲੋ ਦੁਨੀਆ ਦੇ ਪਦਾਰਥ ਧਨ ਦੌਲਤ ਨੂੰ ਛੱਡੋ, ਗੁਰਬਾਣੀ ਤਾਂ ਕਹਿੰਦੀ ਹੈ ਫਰੀਦਾ ਚੱਲਣ ਚੱਬਣ ਰਤਨ ਸੇ ਜਾਨੀ ਬਹਿ ਗਏ। ਇਹ ਲੱਤਾਂ ਸਾਥ ਛੱਡਣ ਲੱਗ ਪਈਆਂ ਹੋਣਗੀਆਂ ਨਾ, ਔਖਾ ਜਿਹਾ ਹੋ ਕੇ ਚੱਲਦਾ, ਅੱਖਾਂ ਛੱਡ ਗਈਆਂ ਰਤਨ, ਆਪਾਂ ਹੋਰ ਵਧੀਆ ਐਨਕ ਲਾ ਲਈ, ਸਮਝਿਆ ਨਹੀਂ, ਐਨਕ ਲਾਉਣ ਦਾ ਕੋਈ ਡਰ ਨਹੀਂ, ਚੰਗੀ ਗੱਲ ਹੈ ਦੇਖੋ, ਪਰ ਸਮਝਿਆ ਤਾਂ ਨਹੀਂ ਵੀ ਹੁਣ ਸਮਾਂ ਆ ਗਿਆ ਸਾਡਾ। ਚੱਲਣ ਜੇ ਲੱਤਾਂ ਤੋਂ ਉੱਠਣਾ ਔਖਾ ਹੋ ਗਿਆ, ਚੱਬਣ ਦੰਦ ਚਲੇ ਗਏ, ਆਪਾਂ ਹੋਰ ਵਧੀਆ ਲਵਾ ਲੈਂਦੇ ਹਾਂ, ਹੋਰ ਉਸ ਤੋਂ ਵੀ ਵਧੀਆ ਲਵਾ ਲੈਂਦੇ ਹਾਂ। ਸਾਨੂੰ ਸਮਝੇ ਨਹੀਂ ਵੀ ਸਮਾਂ ਆ ਗਿਆ ਸਾਡਾ, ਕਿਉਂਕਿ ਭੁੱਲੇ ਹੋਏ ਆ ਨਾ, ਉਹਨੇ ਟਕੇ ਚਾਰ ਦੇ ਦਿੱਤੇ, ਭੁੱਲ ਗਿਆ, ਭੁਲਾ ਦਿੱਤਾ ਬਸ। ਸਤਿਗੁਰੂ ਜੀ ਕਹਿੰਦੇ ਆ ਬਿਨ ਸਜਾਏ ਜੋ ਨਿਮਖ ਮੈਂ ਖਤਮ ਹੈ, ਖਾਂਦਿਆਂ ਖਾਂਦਿਆਂ ਮੂੰਹ ਘੱਠਾ ਦੰਦ, ਪਹਿਨਾਂਦਿਆਂ ਸਭ ਅੰਗ ਅੰਗ ਚੱਲਣ ਜੋਗੇ ਨੇ, ਪਹਿਨਣਾ ਫੇਰ ਵੀ ਨਹੀਂ ਛੱਡਿਆ। ਸਮਝਿਆ ਨਹੀਂ ਗੱਲ ਤਾਂ, ਬਿਨ ਬੂਝੇ ਮਾਨੁਖ ਬਿਰਥਾ ਆਇਆ। ਬਿਨਾਂ ਸਮਝੇ ਸਾਡਾ ਕੋਈ ਕਰਮ ਨਹੀਂ। ਜਿਹੜੇ ਮਰਜ਼ੀ ਅਸੀਂ ਕਥਾ ਕਰੀ ਜਾਈਏ ਸਾਧ ਸੰਗਤ ਜੀ, ਜੇ ਕਹੋ ਵੀ ਤੁਸੀਂ ਨਹੀਂ ਸਮਝੇ ਮੈਂ ਸਮਝ ਗਿਆ, ਮਤਾਂ ਇਸ ਭੁਲੇਖੇ ਵਿੱਚ ਵੀ ਰਹਿਣਾ। ਨਾ ਨਾ ਨਾ, ਸਮਝਿਆ ਹੋਇਆਂ ਨੂੰ ਦੇਖਿਆ ਹੈ ਸਾਧ ਸੰਗਤ ਜੀ, ਗੁਰੂ ਦੀ ਕਿਰਪਾ ਦੁਆਰਾ ਤਾਂ ਸਾਡੇ ਸਾਹਮਣੇ ਸਮਝੇ ਹੋਏ ਹੀ ਬੋਲ ਰਹੇ ਨੇ ਆ ਪੈਂਤੀ ਮਹਾਂਪੁਰਖ, ਦੇਖੋ ਉਹਨਾਂ ਦਾ ਜੀਵਨ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਜਿਹੜੇ ਨਿਮਖ ਵਿੱਚ ਆਪਣਾ ਸਰੀਰ ਹੀ ਸਾਥ ਛੱਡ ਰਿਹਾ, ਨਿਮਖ ਵਿੱਚ ਨਹੀਂ ਸਮਝ ਰਿਹਾ। ਜਿਹੜਾ ਸਮਝਦਾ ਹੈ ਨਾ, ਉਹ ਤਾਂ ਭੱਜ ਕੇ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਗੁਰਮੁਖਾਂ ਦੀ ਸ਼ਰਨ ਵਿੱਚ ਆ ਜਾਂਦਾ, ਉਹ ਕੰਬਦਾ ਹੈ ਉਤਾਰ ਵਕਤ ਵੀ ਨਹੀਂ ਹੁਣ ਗਿਆ ਕੰਮ, ਹੁਣ ਨਹੀਂ ਰਿਹਾ, ਹੁਣ ਸਮਾਂ ਨਹੀਂ ਰਿਹਾ, ਅੱਗਾ ਨੇੜੇ ਆਇਆ ਪਿੱਛਾ ਰਿਹਾ ਦੂਰ। ਹਾਲੇ ਤਾਂ ਸਾਡਾ ਅੱਗਾ ਤਾਂ ਸਮਝ ਹੀ ਨਹੀਂ ਆਈ ਵੀ ਜਾਣਾ ਵੀ ਹੈ ਇੱਥੋਂ, ਇਹ ਤਾਂ ਯਾਦ ਹੀ ਨਹੀਂ ਆਇਆ। ਕਿ ਜੇ ਯਾਦ ਆ ਗਿਆ, ਜਿਨੀ ਚੱਲਣ ਜਾਣਿਆ ਸੇ ਕਿਉ ਕਰਹਿ ਵਿਥਾਰ, ਚੱਲਣ ਸਾਰ ਨਾ ਜਾਣਨੀ ਕਾਜ ਸਵਾਰਨ ਹਾਰ, ਤਾਂ ਕਰ ਰਿਹਾ। ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਉਹਨੂੰ ਛੋਟਾ ਜਿਹਾ ਸੁੱਖ ਕਹਿਣਾ, ਮਾਇਆ ਦਾ ਹਰ ਸੁੱਖ ਛੋਟਾ ਹੀ ਹੈ, ਖਤਮ ਹੋਣ ਵਾਲਾ ਹੈ। ਅਲਪ ਸੁਖ, ਸਦੀਵੀ ਸੁਖ, ਹਲਤ ਸੁਖ, ਪਲਤ ਸੁਖ, ਨਿਤ ਸੁਖ, ਹਰ ਸਿਮਰਨੋ, ਉਹ ਹੈ ਸਦੀਵੀ ਸੁਖ। ਪਰਤ ਪਾਲੈ ਅਪਿਆਉ ਦੇ ਕਿਛ ਊਨ ਨ ਹੋਈ, ਸਾ ਸਾ ਸੰਭਾਲਤਾ ਮੇਰਾ ਪ੍ਰਭ ਸੋਈ। ਪਾਲਣਾ ਕਰ ਰਿਹਾ ਸਾਡੀ। ਪਰਤ ਪਾਲੈ ਕਿਵੇਂ ਕਰਦਾ? ਅਪਿਆਓ ਦੇ।
ਜਦੋਂ ਅਜੇ ਖਾਣ ਦਾ ਹੀ ਪਤਾ ਨਹੀਂ ਸੀ, ਮੰਗਣ ਦਾ ਹੀ ਪਤਾ ਨਹੀਂ ਸੀ, ਉਦੋਂ ਮਾਂ ਦੇ ਰੂਪ ਵਿੱਚ ਆਪ ਦੇ ਰਿਹਾ ਸੀ ਉਹ, ਉਦੋਂ ਦਿੰਦਾ ਸੀ। ਬਾਰ ਵਿਵਸਥਾ, ਵਿਵਸਥਾ ਹਾਲਤ ਨੂੰ ਕਹਿੰਦੇ ਨੇ, ਸਵਸਤ ਵਿਵਸਥਾ ਹਰ ਕੀ ਸੇਵਾ, ਮਧੇ ਅੰਤ ਪ੍ਰਭ ਜਾਪਣ, ਸਾਰੇ ਸਮਿਆਂ ਵਿੱਚ ਗਿਣ ਦਿੱਤਾ। ਤੇ ਬਾਰ ਵਿਵਸਥਾ, ਬਾਰ ਪਾਣੀ, ਬਾਰ ਬਾਰ ਜਾਓ, ਬਾਰ ਬਾਲਕ, ਇੱਕ ਇੱਕ ਅੱਖਰ ਦੇ ਅਰਥ ਹੀ ਮੇਰੇ ਮਾਲਕ ਨੇ ਕਿਤਨੇ ਕੀਤੇ ਨੇ। ਐਡੀ ਐਡੀ ਵਿਸਥਾਰਤ ਚੀਜ਼ਾਂ ਸਾਨੂੰ ਦਿੱਤੀਆਂ ਨੇ, ਭੋਰਾ ਨਹੀਂ ਕਦਰ ਕਰ ਰਹੇ ਇਸ ਗੁਰੂ ਦੀ ਬਾਣੀ ਦੀ। ਸਾਧ ਸੰਗਤ ਜੀ, ਕਿੰਨਾ ਕੁ ਸਮਾਂ ਤੁਸੀਂ ਸਤਸੰਗੀ ਹੋ ਰੋਜ਼ ਦੇ, ਕਿੰਨਾ ਕੁ ਸਮਾਂ ਬਾਣੀ ਵਿੱਚ ਬਤੀਤ ਹੁੰਦਾ ਹੈ ਚੌਵੀ ਘੰਟਿਆਂ ਵਿੱਚ, ਹਿਸਾਬ ਜ਼ਰੂਰ ਲਾਇਆ ਕਰੋ। ਕਿੰਨਾ ਕੁ ਦੇਰ ਵੀ ਅੱਧਾ ਕੁ ਸਮਾਂ ਬਾਰਾਂ ਘੰਟੇ ਸਾਡੇ ਬਾਣੀ ਵਿੱਚ ਨਿਕਲਦੇ ਨੇ, ਚਲੋ ਬਾਰਾਂ ਦੂਜੇ ਵਿੱਚ ਹੋ ਜਾਏਗਾ ਕੰਮ, ਫਿਰ ਬਣ ਜਾਏਗਾ। ਚਲੋ ਬਾਰਾਂ ਨਹੀਂ ਛੇ, ਕਿਉਂਕਿ ਭਗਤ ਨੇ ਕਿਹਾ ਨਾ ਇੱਕ ਘੜੀ ਆਧੀ ਘੜੀ ਆਧੀ ਤੇ ਫੁਨ ਆਧ, ਛੇ ਲਾ ਲਓ, ਤਿੰਨ ਲਾ ਲਓ ਆਧੀ ਤੇ ਆਧੀ। ਕਹਿੰਦੇ ਨਹੀਂ ਹੋਰ ਘੱਟ ਸਮਾਂ ਘੰਟਾ ਹੀ ਲਾ, ਜਿਹੜਾ ਸਾਨੂੰ ਦਿੱਤਾ ਹੀ ਹੋਇਆ ਵੀ ਇੰਨਾ ਕੁ ਤਾਂ ਤੇਰਾ ਬਣਦਾ ਢਾਈ ਘੰਟੇ ਨਿਤਨੇਮ। ਉਹ ਪਾਲਣਾ ਕਰ ਰਿਹਾ ਹੈ, ਪ੍ਰਤਪਾਲ ਕਰੈ, ਪਾਲਣਾ ਕਰਦਾ, ਪ੍ਰਤਪਾਲ ਕਰੈ ਜੀ ਅਨੁਭਵ ਭਾਂਤ। ਅਪਿਆਓ ਦੇ, ਅਪਿਆਓ ਹੁੰਦਾ ਜਦੋਂ ਪਤਾ ਨਹੀਂ ਸਾਨੂੰ, ਬਾਰ ਵਿਵਸਥਾ ਤੁਦਾ ਪਿਆਰੇ ਦੂਧ, ਫਿਰ ਜਦੋਂ ਬਿਰਧ ਭਿਆ ਉੱਪਰ ਸਾਖ ਸੈਨ ਵਿੱਚੋਂ ਨਹੀਂ ਅਸੀਂ ਪੰਕਤੀ ਲਈ, ਕਿਉਂਕਿ ਅਪਿਆਓ ਦੋ ਸਮੇਂ ਹੁੰਦਾ ਹੈ। ਜਦੋਂ ਨਹੀਂ ਕੋਈ ਖਾਣ ਦਾ ਹੱਥ ਚੱਲਦਾ ਹੈ, ਮੂੰਹ ਤੱਕ ਨਹੀਂ ਪਹੁੰਚ ਸਕਦਾ, ਉਹਨੂੰ ਕਹਿੰਦੇ ਨੇ ਅਪਿਆਓ। ਜਦੋਂ ਬੱਚੇ ਨੂੰ ਪਤਾ ਹੀ ਨਹੀਂ ਅਸਥਨ ਹੈ ਕਿੱਥੇ, ਉਦੋਂ ਉਹ ਅਪਿਆਓ ਹੈ। ਜਦੋਂ ਸਾਡਾ ਕੰਮ ਨਾ ਕਦੇ ਸਰੀਰ ਇਸ ਤਰ੍ਹਾਂ ਦਾ ਇੱਕ ਅੱਧੀ ਵਾਰੀ ਬਣਾਉਂਦਾ ਹੈ ਉਹ ਜੀਵਨ ਵਿੱਚ ਜ਼ਰੂਰ ਹਰੇਕ ਦਾ ਅਪਿਆਓ। ਜਦੋਂ ਕੋਈ ਢਿੱਲਾ ਮੱਠਾ ਜਿਹਾ ਹੋ ਜੇ ਨਾ, ਉਹਨੂੰ ਦੂਜਾ ਉੱਠ ਕੇ ਨਿਭਾਵੇ, ਸਾਡੇ ਨਾਲ ਤਾਂ ਛੇ ਮਹੀਨੇ ਲਗਾਤਾਰ ਰਿਹਾ ਅਪਿਆਓ, ਦੇਗ ਵੀ ਨਹੀਂ ਛਕ ਸਕਦੇ। ਐਨ ਦਿਖਾਇਆ ਪਾਤਸ਼ਾਹ ਨੇ ਖੋਲ ਕੇ। ਇਹੀ ਤਾਂ ਹੈ ਸੇਵਕ ਕੋ ਨਿਕਟੀ ਹੋਏ ਦਿਖਾਵੇ ਵੀ ਦੇਖ ਕਿਵੇਂ ਮੈਂ ਪਾਲਣਾ ਕਰਦਾ ਤੇਰੀ। ਪਾਤਸ਼ਾਹ ਕਹਿੰਦੇ ਨੇ ਫਿਰ ਕਿਛ ਊਨ ਨਾ ਹੋਈ, ਮਾਂ ਕਮੀ ਰੱਖ ਦਿੰਦੀ ਹੈ, ਬੱਚਾ ਰੋਈ ਜਾਂਦਾ ਹੈ ਵੀ ਦੇਨੀ ਆ ਲਾਲ ਜੀ ਠਹਿਰ ਜਾਓ, ਨਾਲੇ ਕਹੀ ਵੀ ਜਾਂਦੀ ਹੈ, ਉਹ ਨਹੀਂ ਕਮੀ ਰੱਖਦਾ, ਉਸੇ ਵਕਤ ਦਿੰਦਾ ਹੈ। ਜੇ ਉਹ ਕਮੀ ਰੱਖਦੇ ਸਵਾਸ ਦੇਣ ਵਿੱਚ ਊਨ ਨਾ ਹੋਈ ਤੇ ਰਹਿ ਜਾਂਗੇ ਅਸੀਂ। ਸਾਧ ਸੰਗਤ ਜੀ ਉਹ ਕਮੀ ਨਹੀਂ ਛੱਡਦਾ, ਇਹ ਸੰਸਾਰ ਵਾਲੇ ਕਮੀਆਂ ਹੀ ਵਿੱਚ ਆਪਾਂ ਸਾਰੇ ਕਮੀਆਂ ਵਾਲੇ ਆ। ਸਾਸ ਸਾਸ ਸੰਭਾਲਤਾ, ਇਹਦੇ ਸਾਸ ਸਵਾਸ ਸਾਸ ਸਾਸ ਤੋਂ ਭਾਵ ਹੈ ਸਾਸ ਹੀ ਸੰਭਾਲ ਰਿਹਾ, ਇੱਕ ਸਵਾਸ ਨਾ ਆਏ। ਅਸੀਂ ਸੌ ਕੇ ਆਏ ਹੁਣ, ਅਸੀਂ ਯਤਨ ਕਰ ਰਹੇ ਸੀ ਸਵਾਸ ਲੈਣ ਦਾ, ਪਤਾ ਹੀ ਨਹੀਂ ਸੀ ਸਾਨੂੰ ਅਸੀਂ ਸੌ ਰਹੇ ਹਾਂ, ਜਾਗ ਰਹੇ ਹਾਂ, ਜਿੰਦੇ ਹਾਂ, ਕਿਸ ਤਰ੍ਹਾਂ ਦੇ ਹਾਂ, ਕਿੱਧਰ ਨੂੰ ਪਏ ਹਾਂ, ਕੁਛ ਨਹੀਂ ਸੀ ਪਤਾ। ਉਹ ਫੇਰ ਵੀ ਸੰਭਾਲ ਇੰਨਾ ਕਿ ਸਾਧ ਸੰਗਤ ਜੀ ਆਪਣੇ ਸਰੀਰ ਦੀ ਹੀ ਕਿਰਿਆ ਨੂੰ ਦੇਖ ਕੇ ਯਾਦ ਆ ਗਿਆ, ਕੁਝ ਨਹੀਂ, ਭਗਤੀ ਹੋ ਜਾਏਗੀ ਤੁਹਾਡੀ। ਇੱਕ ਵਾਰੀ ਹੀ ਵਿੱਚ ਸਾਰਾ ਕੁਝ ਸਮਝ ਆ ਜਾਏਗਾ। ਐਸਾ ਮੇਰਾ ਗੁਰਦੇਵ ਹੈ, ਐਸਾ ਮੇਰਾ ਮੇਰਾ ਪ੍ਰਭ ਸੋਈ, ਮੇਰਾ ਪ੍ਰਭ ਸੋਈ। ਪਹਿਲਾਂ ਤਾਂ ਸਾਨੂੰ ਮੇਰਾ ਹੀ ਨਹੀਂ ਲੱਗਦਾ। ਉਹ ਜਿਹੜੇ ਮੇਰੇ ਲੱਗਦੇ ਨੇ ਉਹ ਮੇਰੇ ਨਹੀਂ ਹਨ, ਜਿਹੜਾ ਮੇਰਾ ਹੈ ਉਹ ਮੇਰਾ ਲੱਗਦਾ ਨਹੀਂ, ਉਹਦੇ ਲਈ ਮੰਗਦਾ ਹੀ ਨਹੀਂ। ਜਿਹੜੇ ਮੇਰੇ ਹੈ ਨਹੀਂ ਉਹਨਾਂ ਨੇ ਸਾਰੀ ਉਮਰ ਖਰਾਬ ਕਰ ਦਿੱਤੀ, ਸਾਰੀ ਉਮਰ ਖਰਾਬ। ਕਿਹਾ ਨਾ ਮਾਨੈ ਸਿਰ ਖਾਕ ਛਾਨੈ, ਜਿਨ ਸੰਗ ਤਨ ਮਨ ਜਾਲਿਆ। ਜੇ ਇਹਨਾਂ ਨਾਲ ਲਾਓਗੇ ਤਨ ਤੇ ਮਨ ਦੋਏ ਖੁਆਰ ਹੋ ਜਾਣਗੇ, ਉਹਦੇ ਨਾਲ ਲਾਓਗੇ ਸਦੀਵੀ ਹੋ ਜਾਓਗੇ। ਸਰੀਰ ਜ਼ਰੂਰ ਬੁੱਢਾ ਹੋ ਜਾਏਗਾ, ਤੁਸੀਂ ਬੁੱਢੇ ਨਹੀਂ ਹੋਵੋਗੇ। ਗੁਰਮੁਖ ਬੁੱਢੇ ਕਦੇ ਨਹੀਂ, ਬਲਕਿ ਜ਼ਿਆਦਾ ਉਹ ਤਾਂ ਬੁੱਢੇ ਹੋ ਕੇ ਵੀ ਬੁੱਢੇ ਬਾਰੇ ਖੱਡਾ ਐਸਾ ਵਾਹੁੰਦੇ ਨੇ, ਜਵਾਨੀ ਮੰਨਦੇ। ਉਹ ਕੰਮ ਕੀਤਾ ਬੁੱਢੇ ਵਾਰੀ ਜਿਹੜਾ ਅਸੰਭਵ ਹੈ। ਬੜੇ ਦੋ ਸੂਰਮੇ ਸਨ ਤਰਨ ਤਾਰਨ ਦੇ ਮੈਦਾਨ ਦੇ ਵਿੱਚ, ਆਪ ਜੀ ਦੇਖਦੇ ਹੋ ਯਾਦਗਾਰ ਬਣੀ ਹੋਈ ਹੈ ਬਾਬਾ ਜੀ। ਇਹ ਅਵਸਥਾ ਬਣਨ ਦਾ ਕਹਿੰਦੇ ਐਸਾ ਹੈ ਮੇਰਾ ਪ੍ਰਭ ਸੋਈ, ਅਛਲ ਅਛੇਦ ਅਪਾਰ ਪ੍ਰਭ ਊਚਾ ਜਾ ਕਾ ਰੂਪ। ਫਿਰ ਅਛਲ ਹੈ, ਉਹਨੂੰ ਛਲ ਨਹੀਂ ਸਕਦਾ ਕੋਈ। ਅਛਲ ਛਲਾਈ ਨਹਿ ਛਲ ਹੈ, ਨਹਿ ਘਾਉ ਕਟਾਰਾ ਕਰ ਸਕੈ। ਕੈਸਾ ਅਛਲ ਹੈ। ਅਛੇਦ, ਛੇਦ ਸੁਰਾਖ ਹੁੰਦਾ, ਉਹ ਛੇਦ ਅਛੇਦ ਹੈ, ਉਹਨੂੰ ਕੋਈ ਚੀਜ਼ ਮਾਰ ਨਹੀਂ ਸਕਦੀ, ਅਨਹਤ ਹੈ, ਅਪਾਰ ਹੈ। ਸਾਡੀ ਦ੍ਰਿਸ਼ਟੀ, ਸਾਡੇ ਬੋਲ, ਸਾਡਾ ਕੋਈ ਇੰਦਰਾ ਉੱਥੇ ਤੱਕ ਪਹੁੰਚ ਨਹੀਂ ਸਕਦਾ। ਐਡਾ ਵੱਡਾ ਉਹਦਾ ਸੋਹਣਾ ਰੂਪ ਹੈ, ਉੱਚਾ ਹੈ। ਜਪ ਜਪ ਕਰੈ ਆਨੰਦ ਜਨ ਅਚਰਜ ਅਨੂਪ। ਜਿਹੜੇ ਉਹਦੇ ਜਨ ਨੇ ਨਾ, ਉਹਨੂੰ ਜਪ ਜਪ ਕੇ ਆਨੰਦ ਵਿੱਚ ਰਹਿੰਦੇ ਨੇ। ਦੋ ਸ਼ਕਤੀਆਂ ਵੱਡੀਆਂ ਨੇ ਇੱਥੇ, ਦੋਹੇ ਵਿਆਪਕ ਨੇ, ਪਰਮਾਤਮਾ ਮਾਧੋ ਤੇ ਮਾਇਆ, ਦੋਹੇ ਹੀ ਵਿਆਪਕ ਨੇ। ਪਰਮਾਤਮਾ ਨੂੰ ਜਪ ਜਪ ਕੇ ਆਨੰਦ ਹੁੰਦਾ ਹੈ, ਮਾਧੋ ਨੂੰ ਜਪ ਕੇ, ਮਾਇਆ ਨੂੰ ਜਪ ਜਪ ਕੇ ਮਨੁੱਖ ਤੰਗ ਹੁੰਦਾ ਹੈ। ਉੱਥੇ ਆਨੰਦ ਹੁੰਦਾ ਹੈ ਤੇ ਤੰਗ ਹੁੰਦਾ ਹੈ, ਜਿਤਨਾ ਜਪਦਾ ਹੈ। ਜ਼ਿਆਦਾਤਰ ਦੁੱਖ ਮਾਇਆ ਦਾ ਹੀ ਕਿਹਾ ਗਿਆ ਬਾਣੀ ਦੇ ਵਿੱਚ। ਮਾਇਆ ਜੇਵੜ ਦੁੱਖ ਨਹੀਂ ਭਵ ਥੱਕੇ ਸੰਸਾਰ।
ਸਤਿਗੁਰੂ ਜੀ ਕਹਿੰਦੇ ਨੇ ਆਨੰਦ ਕਰਦੇ ਨੇ ਤੇਰੇ ਜਨ, ਤੇਰੇ ਨੇ ਜਿਹੜੇ, ਜਿਨ੍ਹਾਂ ਨੇ ਤੈਨੂੰ ਸੌਂਪ ਦਿੱਤਾ ਹੈ ਸਾਰਾ ਕੁਝ, ਤੇਰੇ ਬਣ ਗਏ ਨੇ ਜਿਹੜੇ, ਉਹ ਕਹਿੰਦੇ ਆਨੰਦ ਕਰਦੇ ਨੇ, ਕਰਦੇ ਤੈਨੂੰ ਯਾਦ ਕਰ ਕਰਕੇ ਨੇ। ਨਾਨਕ ਭਗਤਨ ਕੈ ਘਰ ਸਦਾ ਆਨੰਦ, ਆਨੰਦ ਕਰੈ ਤੇਰੇ ਜਨ। ਬ੍ਰਹਮ ਗਿਆਨੀ ਕੈ ਘਰ ਸਦਾ ਆਨੰਦ, ਨਾਨਕ ਭਗਤਾਂ ਸਦਾ ਵਿਗਾਸ। ਤੇ ਗਾਂਦੇ ਹਮੇਸ਼ਾ ਨੇ ਉਹ, ਹੋਰ ਕੁਝ ਗਾਣ ਨਾ ਗਾਣ ਤੈਨੂੰ ਨਹੀਂ ਛੱਡਦੇ। ਹੋਰ ਕਿਸੇ ਦੀ ਗੱਲ ਮੰਨਣ ਨਾ ਮੰਨਣ ਤੇਰੀ ਨਹੀਂ ਮੋੜਦੇ, ਭਾਣੇ ਵਿੱਚ ਰਹਿੰਦੇ ਨੇ। ਸੇਈ ਭਗਤ ਜੇ ਸਾਚੇ ਭਾਣੇ, ਜਮ ਕਾਲ ਤੇ ਭਏ ਨਿਕਾਣੇ। ਉਹ ਜਮ ਕਾਲ ਤੋਂ ਬੇਮੁਹਤਾਜ ਹੁੰਦੇ। ਨਿਕਾਣ ਦਾ ਅਰਥ ਹੁੰਦਾ ਹੈ ਮੁਹਤਾਜਗੀ। ਨਿਕਾਣੇ ਕੋਈ ਨਹੀਂ, ਹਮ ਕਾਹੂ ਕੀ ਕਾਣ ਨ ਕੱਢਤੇ ਆਪਣੇ ਗੁਰ ਪ੍ਰਸਾਦੇ। ਕਿਸੇ ਦੀ ਪਰਵਾਹ ਨਹੀਂ ਹੁੰਦੀ, ਆਪਣੇ ਦੀ, ਪਰਾਏ ਦੀ, ਪਰਿਵਾਰ ਦੀ, ਕਰ ਕਿਸੇ ਦੀ ਨਹੀਂ, ਸਿਰਫ ਤੇ ਸਿਰਫ ਪਰਵਾਹ ਨਹੀਂ ਕਿਸੇ ਕੇਰੀ। ਬਾਝ ਸੱਚੇ ਨਾ ਆਨੰਦ ਕਰਦੇ ਰਹਿੰਦੇ ਨੇ। ਸਾਬਤ ਦੇਹੋ ਦਿਆਲ ਪ੍ਰਭ, ਜਿਤ ਤੁਮਹਿ ਆਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਧਾ। ਹੁਣ ਮੰਗ ਕਰ ਰਹੇ ਨੇ, ਹੇ ਮੇਰੇ ਮਾਲਕ ਮੈਨੂੰ ਮਤ ਉਹ ਦੇ, ਸਾ ਮਤ ਦਿਓ ਦਿਆਲ ਪ੍ਰਭ। ਹੇ ਦਿਆਲੂ ਕਿਰਪਾਲੂ ਪਰਮਾਤਮਾ ਜੀਓ, ਮੈਨੂੰ ਉਹ ਮਤ ਦੇ। ਕਿਹੜੀ? ਸਾ ਬੁੱਧ ਦੀਜੈ ਜਿਤ ਵਿਸਰੈ ਨਾਹੀ, ਸਾ ਮਤ ਦੀਜੈ ਜਿਤ ਤੁਧ ਧਿਆਈ। ਸਾਸ ਸਾਸ ਤੇਰੇ ਗੁਣ ਗਾਵਾਂ, ਨਾਨਕ ਓਟ ਗੁਰ ਚਰਨਾ ਜੀਓ। ਉਹ ਮਤ ਦੇ ਮੈਨੂੰ, ਜਿਹੜੀ ਮਤ ਹੋਰ ਸਮਾਜ ਰਾਜ ਹੋਰ ਪਾਸੇ ਸਾਨੂੰ ਭਰਮਾਵੇ ਲਾਵੇ, ਉਹ ਮਤ ਨਹੀਂ। ਸਾ ਮਤ ਦੇਹ ਦਿਆਲ ਪ੍ਰਭ, ਹੇ ਦਿਆਲੂ ਪ੍ਰਭ, ਜਿਤ ਤੁਮੈ ਅਰਾਧਾ, ਜਿਸ ਤੇਰੀ ਯਾਦ ਬਣੇ ਜਿਹਦੇ ਨਾਲ, ਐਸੀ ਮਤ ਮੈਨੂੰ ਦਿਓ ਤੇ ਮੈਂ ਹੋਰ ਕੀ ਮੰਗਦਾ। ਇਹ ਮਤ ਕਿੱਥੋਂ ਮਿਲੇਗੀ? ਇਹ ਆਰਾਧਨ ਦੀ ਕਲਾ ਕਿੱਥੇ ਬਣੇਗੀ? ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਕਹਿੰਦੇ ਜਿਹੜੇ ਸੰਤ ਨੇ ਤੇਰੇ ਸਾਧ ਨੇ, ਉਹਨਾਂ ਦੀ ਚਰਨ ਧੂੜ ਮੈਨੂੰ ਮਿਲੇ ਸਾਧ, ਕਿਉਂਕਿ ਉਹਨਾਂ ਨਾਲ ਮਿਲ ਕੇ ਹੀ ਯਾਦ ਆਉਂਦਾ ਹੈ, ਵੈਸੇ ਆਉਂਦਾ ਨਹੀਂ। ਉਹ ਸਾਧ, ਉਹ ਸੰਤ। ਮਨ ਤਨ ਤੂੰ ਆਰਾਧ ਹਰ ਕੇ, ਪ੍ਰੀਤਮ ਸਾਧ ਸੰਗ ਤੇਰੇ ਬੰਧਨ ਟੂਟੈ। ਜਿਹੜੇ ਪਰਮਾਤਮਾ ਦੇ ਪ੍ਰੀਤਮ ਪਿਆਰੇ ਸਾਧ ਜਨ ਨੇ, ਉਹਨਾਂ ਨਾਲ ਤੇਰੇ ਬੰਧਨ ਟੁੱਟਣਗੇ। ਬੰਧਨ ਖੋਲਣ ਸੰਤ ਜਨ, ਪਰ ਅਸੀਂ ਬੰਧਨ ਖੁਲਵਾਉਣਾ ਨਹੀਂ ਚਾਹੁੰਦੇ। ਸਾਧ ਸੰਗਤ ਜੀ, ਬੰਧਨ ਪਵਾਉਣਾ ਚਾਹੁੰਦੇ। ਬੰਧਨ ਸਤਿਗੁਰ ਬੰਧਨ ਤੋੜ ਨਿਰਾਰੇ, ਬਹੁਰ ਨ ਗਰਭ ਮਝਾਰੀ ਜੀਉ। ਉਹਨਾਂ ਸਾਧਾਂ ਨੇ ਕਰਨਾ। ਸਾਧੂ ਦੇ ਬਚਨਾਂ ਦੁਆਰਾ ਸਾਡਾ ਕੁਝ ਬਣਨਾ ਹੈ, ਸੰਤਾਂ ਦੁਆਰਾ ਬਣਨਾ ਹੈ। ਸੰਤਾਂ ਕੋਲ ਆਨੰਦ ਹੈ, ਸਾਨੂੰ ਆਨੰਦ ਮਿਲੇਗਾ। ਸੰਤਾਂ ਕੋਲ ਨਾਮ ਹੈ, ਸਾਨੂੰ ਮਿਲੇਗਾ। ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਸੰਤ ਸਹਾਈ ਪ੍ਰੇਮ ਕੇ ਕਰ ਕਿਰਪਾ ਦਿਆ ਮਿਲਾਏ। ਸੰਤਾਂ ਸੰਤ ਜਨਾ ਮਿਲ ਭਾਈਆ ਕਿਨੈ ਨਾ ਪਾਇਓ ਨਉ ਸਾਧਾ। ਰੇਨ ਪੱਗ ਸਾਧਾ, ਉਹਨਾਂ ਦੇ ਪੈਰਾਂ ਦੀ ਚਰਨਾਂ ਦੀ ਧੂੜ ਮਿਲੇ। ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਏ। ਦਾਨ ਹੀ ਇਹੀ ਮੰਗਦਾ, ਦਾਨ ਮਹਿੰਡਾ। ਸਾਡੀ ਨਿਤਨੇਮ ਦੀ ਬਾਣੀ ਦੀ ਸੰਪੂਰਨਤਾ ਜਿੱਥੇ ਹੁੰਦੀ ਹੈ, ਉੱਥੇ ਵੀ ਇਹੀ ਬਚਨ ਨੇ। ਜਿੱਥੇ ਸੌਣ ਤੋਂ ਪਹਿਲਾਂ ਸਿੱਖ ਨੇ ਪਾਠ ਕਰਕੇ ਸੋਣਾ ਹੈ, ਉੱਥੇ ਵੀ ਇਹੀ ਹੈ, ਨਾਨਕ ਦਾਸ ਇਹ ਸੁਖ ਮੰਗੈ, ਮਾਉ ਕਾਉ ਕਰ ਸੰਤਨ ਕੀ ਧੂਰੇ। ਸਭ ਤੋਂ ਵੱਡੀ ਚੀਜ਼ ਹੈ ਸਾਧ ਸੰਗ ਜਪ ਨਿਸੰਗ ਮਨ ਨਿਧਾਨ ਧਾਰੇ। ਸਾਧਾਂ ਨਾਲ ਨਿਸੰਗ, ਨਿਸੰਗ ਹੋ ਕੇ ਜਪਦਾ ਮਨੁੱਖ। ਸਾਧਾਂ ਦੀ ਤਾਂ ਦ੍ਰਿਸ਼ਟੀ ਹੋ ਜਾਏ, ਸੰਗ ਹੋ ਜਾਏ, ਰੰਗ ਹੋ ਜਾਏ, ਸੇਵਾ ਮਿਲ ਜਾਏ, ਕੁਛ ਵੀ ਮਿਲ ਜਾਏ ਭਲਾ ਹੀ ਭਲਾ। ਕੁਛ ਵੀ ਮਿਲ ਜਾਏ ਉਹਨਾਂ ਦਾ ਮਿਲ ਜਾਏ। ਸਾ ਸੰਤ ਜਨਾਂ ਕਾ ਲੂਗਰਾ ਓੜ ਨਗਰ ਨਾ ਹੋਈ, ਮਿਲ ਜਾਏ ਉਹਨਾਂ ਦਾ ਕੁਝ ਮਿਲ। ਮੈਂ ਕਹਿੰਦਾ ਸੰਤ ਦੀ ਝਿੜਕੀ ਵੀ ਮਿਲ ਜਾਏ ਤਾਂ ਵੀ ਵਧੀਆ, ਹੋਰ ਤਾਂ ਛੱਡੋ ਗੱਲ। ਗੁਰ ਝਿੜਕੈ ਤਾਂ ਮਿੱਠਾ ਲਾਗੈ, ਬਖਸ਼ੇ ਗੁਰ ਵਡਿਆਈ। ਜੇ ਗੁਰੂ ਦੀ ਝਿੜਕ ਮਿੱਠੀ ਲੱਗ ਜਾਏ ਉਹ ਬਖਸ਼ ਦੇਗਾ, ਪਰ ਨਹੀਂ ਲੱਗਦੀ। ਜੇ ਕੋਈ ਪਹਿਲਾਂ ਤਾਂ ਸੰਤ ਮਿਲਦਾ, ਮੁਖ ਸੰਤ ਮਿਲੈ ਵਡ ਭਾਗੀ, ਮਿਲਦਾ ਔਖਾ ਹੈ। ਜੇ ਮਿਲ ਜਾਏ ਸੰਗ ਰੰਗ ਨਹੀਂ ਹੋ ਸਕਦਾ ਉਹਦਾ। ਹਾਂ, ਘੜੀਸ ਜ਼ਰੂਰ ਲੈਂਦੇ ਹਾਂ ਅਸੀਂ ਸੰਤ ਨੂੰ ਨਾਲ, ਇਹ ਚੀਜ਼ ਜ਼ਰੂਰ ਹੁੰਦੀ ਹੈ। ਪਾਤਸ਼ਾਹ ਕਹਿੰਦੇ ਮੈਨੂੰ ਕਿ ਮੇਰੇ ਤੇ ਕਿਰਪਾ ਕਰੋ, ਮੈਂ ਦਾਨ ਵਿੱਚ ਮੰਗਦਾ ਹਾਂ ਕਿ ਸਾਧਾਂ ਦਾ ਮੈਨੂੰ ਸੰਗ ਰੰਗ ਦਾਨ ਵਿੱਚ ਮਿਲ ਜਾਏ। ਹਮੇਸ਼ਾ ਹੀ ਸਦੀਵੀ ਹੀ ਸਾਧ ਸੰਗ ਸਾਨੂੰ ਮਿਲਦਾ ਰਹੇ। ਗੁਰੂ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।